ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੀ ਇਸ ਨਵੀਂ ਵੀਡੀਓ ਦੇ ਵਿੱਚ। ਤੇ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਆਪਾਂ ਰਾਜਸਥਾਨ ਦੇ ਟੂਰ ਤੇ ਆ, ਤੇ ਦੋਸਤੋ ਕੱਲ੍ਹ ਅਸੀਂ ਜਲੌਰ ਰੁਕੇ ਤੇ ਜਲੌਰ ਤੋਂ ਬਾਅਦ ਅਸੀਂ ਕੁਛ ਗੁਜਰਾਤ ਦਾ ਟੂਰ ਕੱਢ ਕੇ ਤੇ ਅੱਜ ਅਸੀਂ ਜਾ ਰਹੇ ਸੀ ਉਦੇਪੁਰ ਵੱਲ ਨੂੰ। ਤੇ ਅੱਜ ਦਾ ਜਿਹੜਾ ਸਫ਼ਰ ਆ ਤੁਹਾਡੇ ਨਾਲ ਅਸੀਂ ਇਹ ਮਾਊਂਟ ਆਬੂ ਤੋਂ ਸ਼ੁਰੂ ਕੀਤਾ ਤੇ ਉਦੇਪੁਰ ਤੱਕ ਦਾ ਸਾਂਝਾ ਕਰਾਂਗੇ। ਤੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਖੂਬਸੂਰਤ ਜਿਹੜਾ ਇਹ ਰੋਡ ਆ ਉਸ 'ਤੇ ਆਪਾਂ ਸਫ਼ਰ ਕਰਾਂਗੇ ਤੇ ਨਾਲੇ ਇਹਦੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ ਤੇ ਅੱਗੇ ਜਾ ਕੇ ਉਦੇਪੁਰ ਸ਼ਹਿਰ ਵੀ ਤੁਹਾਨੂੰ ਦਿਖਾਵਾਂਗੇ। ਦੋਸਤੋ, ਜਿਹੜਾ ਇਹ ਮਾਊਂਟ ਆਬੂ ਤੋਂ ਲੈ ਕੇ ਉਦੇਪੁਰ ਤੱਕ ਦਾ ਸਫ਼ਰ ਆ, ਇਹ ਲਗਭਗ ਇੱਕ ਸੌ ਤਰੇਹਠ ਕਿਲੋਮੀਟਰ ਦੀ ਦੂਰੀ ਆ ਤੇ ਇਹ ਨੈਸ਼ਨਲ ਹਾਈਵੇ ਸਤਾਈ ਆ। ਦੋਸਤੋ, ਅਸੀਂ ਗੁਜਰਾਤ ਦੇ ਡੀਸਾ ਸ਼ਹਿਰ ਤੋਂ ਚੱਲੇ ਸੀ ਤੇ ਇੱਧਰੋਂ ਜਿਹੜਾ ਇਹ ਰੋਡ ਆ ਦੋਸਤੋ, ਪਾਲਨਪੁਰ ਅਹਿਮਦਾਬਾਦ ਵੱਲ ਨੂੰ ਜਾਂਦਾ ਹੈ ਤੇ ਮਾਊਂਟ ਆਬੂ ਤੋਂ ਇੱਕ ਰੋਡ ਜੋਧਪੁਰ ਵੱਲ ਨੂੰ ਜਾਂਦਾ ਤੇ ਆਪਾਂ ਜਾ ਰਹੇ ਹਾਂ ਉਦੇਪੁਰ ਵੱਲ ਨੂੰ। ਦੋਸਤੋ, ਇਹ ਬੜਾ ਖੂਬਸੂਰਤ ਜਿਹੜਾ ਹਰਿਆ ਭਰਿਆ ਤੁਸੀਂ ਜਿਸ ਤਰ੍ਹਾਂ ਇਹ ਰੋਡ ਦੇਖ ਰਹੇ ਹੋ, ਇਹ ਸਾਰਾ ਲਗਭਗ ਪਹਾੜੀ ਏਰੀਆ ਤੇ ਆਸੇ-ਪਾਸੇ ਦਰਖਤ ਆ। ਇੱਧਰ ਆਮ ਰਾਜਸਥਾਨ ਦੇ ਨਾਲੋਂ ਜਿਹੜਾ ਟੈਂਪਰੇਚਰ ਆ ਉਸ ਦਾ ਵੀ ਕਾਫੀ ਜ਼ਿਆਦਾ ਫਰਕ ਆ। ਇੱਧਰ ਲਗਭਗ ਉਨਤਾਲੀ ਤੋਂ ਚਾਲੀ ਤੱਕ ਸਿਰਫ ਟੈਂਪਰੇਚਰ ਆ, ਕਿਉਂਕਿ ਇਹ ਮਾਊਂਟ ਆਬੂ, ਉਦੇਪੁਰ ਇਹ ਸਾਰਾ ਜਿਹੜਾ ਪਹਾੜੀ ਏਰੀਆ ਤੇ ਬਹੁਤ ਉੱਚਾ ਹੈ। ਇਹ ਤੁਸੀਂ ਦੇਖ ਰਹੇ ਹੋ, ਕੁਛ ਖੜ੍ਹ ਕੇ ਆਪਾਂ ਇੱਕ ਜਗ੍ਹਾ ਤੇ ਵੀਡੀਓ ਦਾ ਵਿਊ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਸਾਰੇ ਦਰਖਤ ਆ, ਕੁਝ ਖੰਜੂਰਾਂ ਦੇ ਪੇੜ ਆ। ਤੇ ਦੋਸਤੋ, ਜਿਸ ਤਰ੍ਹਾਂ ਆਪਾਂ ਸੀਨਰੀਆਂ ਵਗੈਰਾ ਦੇਖਦੇ ਹਾਂ, ਬਿਲਕੁਲ ਉਸੇ ਤਰ੍ਹਾਂ ਦਾ ਵਿਊ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਹ ਆਪਾਂ ਟਰਨਲ ਦੇ ਵਿੱਚ ਦੀ ਕ੍ਰੋਸ ਕਰ ਰਹੇ ਹਾਂ, ਲਗਭਗ ਦੋ ਟਰਨਲ ਆ ਜਿਹੜੇ ਇਸ ਰੋਡ ਦੇ ਉੱਪਰ ਆਉਂਦੇ ਆ। ਤੇ ਦੋਸਤੋ, ਇਹ ਜਿਹੜਾ ਜਦੋਂ ਬਾਰਿਸ਼ਾਂ ਪੈਂਦੀਆਂ ਨੇ ਤਾਂ ਬਾਰਿਸ਼ਾਂ ਦੇ ਵਿੱਚ ਜਿਸ ਤਰ੍ਹਾਂ ਮਹਾਰਾਸ਼ਟਰ ਦੇ ਜਿਹੜਾ ਲੋਨਾਵਾਲਾ ਜਾਂ ਗੋਆ ਦਾ ਕੋਕਣ ਆ, ਉਸ ਵਰਗੇ ਨਜ਼ਾਰੇ ਤੁਹਾਨੂੰ ਇਸ ਰੋਡ 'ਤੇ ਮਾਣਨ ਨੂੰ ਮਿਲਦੇ ਨੇ। ਇਹ ਜਿਹੜੀਆਂ ਅਰਾਵਲੀ ਦੀਆਂ ਪਹਾੜੀਆਂ ਬਹੁਤ ਖੂਬਸੂਰਤ ਨੇ। ਦੋਸਤੋ, ਇਸ ਰੋਡ ਦੇ ਉੱਪਰ ਸਫ਼ਰ ਕਰਦਿਆਂ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਆਪਾਂ ਇੰਨਾ ਲੰਮਾ ਜਿਹੜਾ ਸਫ਼ਰ ਉਹ ਤੈਅ ਕਰ ਲਿਆ। ਇਹ ਤੁਸੀਂ ਦੋਨਾਂ ਪਾਸੇ ਦੇ ਜਿਹੜੇ ਵੱਖ-ਵੱਖ ਪਹਾੜੀ ਏਰੀਏ ਦੇ ਵਿਊ ਦੇਖ ਰਹੇ ਹੋ। ਤੇ ਅੱਗੇ ਦੋਸਤੋ ਆਪਾਂ ਉਦੇਪੁਰ ਸ਼ਹਿਰ ਦੇ ਬਾਰੇ ਵੀ ਜਾਣਕਾਰੀ ਦਿਆਂਗੇ। ਇਹ ਸਾਰਾ ਏਰੀਆ ਜਿਹੜਾ ਜਿਸ ਤਰ੍ਹਾਂ ਇਹਨੂੰ ਆਪਾਂ ਜਿਹੜਾ ਰਾਜਸਥਾਨ ਦਾ ਸ਼ਿਮਲਾ ਵੀ ਕਹਿ ਸਕਦੇ ਹਾਂ, ਕਿਉਂਕਿ ਜਿਸ ਤਰ੍ਹਾਂ ਸ਼ਿਮਲੇ ਦੇ ਵਿੱਚ ਜਾਂ ਹਿਮਾਚਲ ਦੇ ਵਿੱਚ ਪਹਾੜ ਦੇਖਣ ਨੂੰ ਮਿਲਦੇ ਆ, ਉਸੇ ਤਰ੍ਹਾਂ ਰਾਜਸਥਾਨ ਦੇ ਜਿਹੜਾ ਇਹ ਮਾਊਂਟ ਆਬੂ ਤੋਂ ਲੈ ਕੇ ਉਦੇਪੁਰ ਵਾਲਾ ਰੋਡ ਆ, ਇਸ ਦੇ ਉੱਪਰ ਵੀ ਤੁਹਾਨੂੰ ਉਸੇ ਤਰ੍ਹਾਂ ਦੇ ਪਹਾੜ ਆਸੇ-ਪਾਸੇ ਦੇਖਣ ਨੂੰ ਮਿਲਣਗੇ। ਇਸ ਸਮੇਂ ਦੋਸਤੋ ਸ਼ਾਮ ਦਾ ਸਮਾਂ ਤੇ ਬਹੁਤ ਖੂਬਸੂਰਤ ਜਿਹੜੇ ਵਿਊ ਨੇ। ਦਿਲ ਤਾਂ ਕਰਦਾ ਕਿ ਹਰ ਜਗ੍ਹਾ ਤੇ ਖੜ੍ਹ ਕੇ ਆਪਾਂ ਜਿਹੜੀ ਵੀਡੀਓਗ੍ਰਾਫੀ ਜਾਂ ਫੋਟੋਗ੍ਰਾਫੀ ਕਰੀਏ, ਪਰ ਇੰਨਾ ਸਮਾਂ ਨਹੀਂ ਹੁੰਦਾ ਕਿ ਆਪਾਂ ਹਰ ਜਗ੍ਹਾ ਤੇ ਰੁਕ ਸਕੀਏ।
ਤੇ ਉਹਦੇ ਵਿੱਚ ਤੁਹਾਨੂੰ ਇਹ ਛੇ ਸੱਤ ਮਿੰਟ ਦਾ ਜਿਹੜਾ ਬਲੌਗ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਤੇ ਉਹਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨੇ ਵੱਧ ਤੋਂ ਵੱਧ ਇਹ ਕੁਦਰਤ ਦੇ ਨਜ਼ਾਰੇ ਨੇ ਤੁਹਾਡੇ ਨਾਲ ਸਾਂਝੇ ਕਰੀਏ। ਦੋਸਤੋ, ਵੀਡੀਓ ਨੂੰ ਤੁਸੀਂ ਦੇਖੋਗੇ ਤੁਹਾਨੂੰ ਆਨੰਦ ਆਏਗਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਕਿ ਤੁਸੀਂ ਆਪਣੀ ਇਹ ਵੀਡੀਓ ਕਿੱਥੋਂ ਦੇਖ ਰਹੇ ਹੋ। ਜੇਕਰ ਦੋਸਤੋ ਤੁਸੀਂ ਵੀ ਇਸ ਰੋਡ ਦੇ ਉੱਪਰ ਸਫ਼ਰ ਕਰ ਚੁੱਕੇ ਹੋ ਤਾਂ ਕਮੈਂਟ ਬਾਕਸ ਦੇ ਵਿੱਚ ਤੁਸੀਂ ਵੀ ਆਪਣੀਆਂ ਯਾਦਾਂ ਸਾਡੇ ਨਾਲ ਜ਼ਰੂਰ ਸਾਂਝੀਆਂ ਕਰਿਆ ਜੇ। ਤੇ ਆਪਾਂ ਦੋਸਤੋ ਲਗਭਗ ਪਹੁੰਚ ਚੁੱਕੇ ਹਾਂ ਉਦੇਪੁਰ ਸ਼ਹਿਰ। ਇਹ ਆਪਾਂ ਇੱਥੋਂ ਟਰਨ ਕਰਕੇ ਤੇ ਉਦੇਪੁਰ ਸ਼ਹਿਰ ਵੱਲ ਨੂੰ ਮੁੜੇ ਹਾਂ। ਇਹ ਜਿਹੜਾ ਸਿੱਧਾ ਰੋਡ ਜਾਏਗਾ ਇਹ ਤਾਂ ਅੱਗੇ ਭੀਲਵਾੜਾ ਵੱਲ ਨੂੰ ਜਾਏਗਾ। ਭੀਲਵਾੜਾ ਦਾ ਸਫ਼ਰ ਆਪਾਂ ਤੁਹਾਡੇ ਨਾਲ ਕੱਲ੍ਹ ਨੂੰ ਸਾਂਝਾ ਕਰਾਂਗੇ ਤੇ ਆਪਾਂ ਟਰਨ ਲੈ ਕੇ ਸ਼ਹਿਰ ਉਦੇਪੁਰ ਵੱਲ ਨੂੰ ਜਾ ਰਹੇ ਹਾਂ। ਇਹ ਰਾਜਸਥਾਨ ਦਾ ਜਿਹੜਾ ਉਦੇਪੁਰ ਸ਼ਹਿਰ ਆ ਦੋਸਤੋ, ਇਹ ਰਾਜਾ ਉਦੇ ਸਿੰਘ ਨੇ ਲਗਭਗ ਪੰਦਰਾਂ ਸੌ ਉਨਾਹਠ ਈਸਵੀ ਦੇ ਵਿੱਚ ਇਹ ਸ਼ਹਿਰ ਨੂੰ ਵਸਾਇਆ ਸੀ ਤੇ ਇਹ ਅਠਾਰਾਂ ਸੌ ਅਠਾਰਾਂ ਤੱਕ ਜਿਹੜੀ ਮੇਵਾੜ ਦੀ ਰਾਜਧਾਨੀ ਵੀ ਉਦੇਪੁਰ ਸ਼ਹਿਰ ਰਹਿ ਚੁੱਕਾ ਹੈ। ਇਹ ਦੋਸਤੋ ਉਦੇਪੁਰ ਬਹੁਤ ਖੂਬਸੂਰਤ ਸ਼ਹਿਰ ਆ ਤੇ ਬਹੁਤ ਵੱਡਾ ਸ਼ਹਿਰ ਆ। ਇਹ ਸ਼ਹਿਰ ਦੇ ਅਸੀਂ ਤੁਹਾਨੂੰ ਕੁਝ ਇਸ ਵੀਡੀਓ ਦੇ ਵਿੱਚ ਵਿਊ ਦਿਖਾ ਰਹੇ ਹਾਂ। ਆਪਾਂ ਦੋਸਤੋ ਜਿਹੜੀ ਇੱਥੇ ਫਤਿਹ ਸਾਗਰ ਲੇਕ ਆ, ਪਿਛੋਲਾ ਲੇਕ ਆ, ਉਸ ਦਾ ਵਿਊ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ ਇਸੇ ਵੀਡੀਓ ਦੇ ਵਿੱਚ। ਤੇ ਆਪਾਂ ਫਤਿਹ ਸਾਗਰ ਲੇਕ ਵੱਲ ਨੂੰ ਜਾ ਰਹੇ ਹਾਂ। ਦੋਸਤੋ, ਫਤਿਹ ਸਾਗਰ ਲੇਕ ਬਹੁਤ ਵੱਡੀ ਆ ਤੇ ਉਹ ਵੀ ਰਾਜਾ ਫਤਿਹ ਸਿੰਘ ਨੇ ਬਣਾਈ ਸੀ ਤੇ ਉਹਨਾਂ ਦੇ ਨਾਮ ਤੇ ਹੀ ਉਸ ਲੇਕ ਦਾ ਨਾਮ ਫਤਿਹ ਸਾਗਰ ਲੇਕ ਪਿਆ। ਇਹ ਦੋਸਤੋ ਇਸ ਸਮੇਂ ਆਪਾਂ ਪਹੁੰਚ ਚੁੱਕੇ ਹਾਂ ਫਤਿਹ ਸਾਗਰ ਲੇਕ ਦੇ ਉੱਪਰ ਤੇ ਇਹ ਤੁਸੀਂ ਇਸ ਦਾ ਵਿਊ ਦੇਖ ਰਹੇ ਹੋ। ਦੋਸਤੋ, ਰਾਤ ਆਪਾਂ ਇੱਥੇ ਉਦੇਪੁਰ ਹੀ ਰੁਕੇ ਸੀ ਤੇ ਇਹ ਸਵੇਰ ਦੇ ਸਮੇਂ ਦਾ ਜਿਹੜਾ ਵਿਊ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਇਸ ਵੀਡੀਓ ਦੇ ਵਿੱਚ। ਤੇ ਜਿੱਥੋਂ ਤੱਕ ਤੁਹਾਡੀ ਨਜ਼ਰ ਜਾਂਦੀ ਹੋਵੇਗੀ ਤੁਹਾਨੂੰ ਇਹ ਫਤਿਹ ਸਾਗਰ ਲੇਕ ਜਿਹੜੀ ਉਹ ਨਜ਼ਰ ਆਉਂਦੀ ਹੋਵੇਗੀ। ਦੋਸਤੋ, ਉਦੇਪੁਰ ਦੀ ਫਤਿਹ ਸਾਗਰ ਲੇਕ ਤੇ ਲੋਕ ਸ਼ਾਮ ਨੂੰ ਜਿਹੜਾ ਸਨਸੈਟ ਉਹ ਸਪੈਸ਼ਲ ਦੇਖਣ ਆਉਂਦੇ ਆ, ਉਸ ਦਾ ਨਜ਼ਾਰਾ ਦੇਖਣ ਯੋਗ ਹੁੰਦਾ ਹੈ। ਤੇ ਇਹ ਸਵੇਰ ਦੇ ਸਮੇਂ ਦਾ ਵਿਊ ਤੁਸੀਂ ਦੇਖ ਰਹੇ ਹੋ। ਦੋਸਤੋ, ਇੱਕ ਹੋਰ ਖਾਸੀਅਤ ਆ, ਇਹ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਦਰਖਤ ਆ ਤੇ ਉਹਦੇ ਕਰਕੇ ਇੱਥੇ ਜਿਹੜਾ ਮੌਸਮ ਉਹ ਵੀ ਬਹੁਤ ਵਧੀਆ ਤੇ ਮੌਸਮ ਠੰਡਾ ਰਹਿੰਦਾ ਹੈ। ਤੁਹਾਨੂੰ ਇਸ ਵੀਡੀਓ ਦੇ ਵਿੱਚ ਵੀ ਤੁਸੀਂ ਦੇਖਿਆ ਹੋਵੇਗਾ ਕਿ ਜੇਕਰ ਆਸ-ਪਾਸ ਨੇ ਤਾਂ ਸ਼ਹਿਰ ਦੇ ਵਿੱਚ ਵੀ ਬਹੁਤ ਸਾਰੇ ਦਰਖਤ ਦੇਖਣ ਨੂੰ ਮਿਲਦੇ ਆ। ਤੇ ਦੋਸਤੋ, ਇਹ ਤੁਹਾਡੇ ਨਾਲ ਅੱਜ ਆਪਾਂ ਮਾਊਂਟ ਆਬੂ ਤੋਂ ਲੈ ਕੇ ਤੇ ਉਦੇਪੁਰ ਤੱਕ ਦਾ ਸਫ਼ਰ ਸਾਂਝਾ ਕੀਤਾ। ਤੁਹਾਨੂੰ ਉਦੇਪੁਰ ਸ਼ਹਿਰ ਦਾ ਕੁਝ ਜਿਹੜਾ ਆਪਾਂ ਵਿਜ਼ਿਟ ਕਰਾਇਆ ਤੇ ਕੁਝ ਜਿਹੜੀ ਇੱਥੇ ਵੇਖਣ ਯੋਗ ਜਗ੍ਹਾ ਨੇ ਉਹ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀਆਂ ਕੀਤੀਆਂ। ਤੇ ਦੋਸਤੋ, ਕੱਲ੍ਹ ਦੀ ਜਿਹੜੀ ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ ਉਹ ਉਦੇਪੁਰ ਤੋਂ ਅਗਲੇ ਸਫ਼ਰ ਦੀ ਸਾਂਝੀ ਕਰਾਂਗੇ। ਤੇ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਅੱਗੇ ਵੱਧ ਤੋਂ ਵੱਧ ਦੋਸਤਾਂ ਦੇ ਨਾਲ ਸਾਂਝੀ ਜ਼ਰੂਰ ਕਰਿਓ ਤੇ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਦੋਸਤੋ, ਹੁਣ ਇਸ ਸਮੇਂ ਆਪਾਂ ਜਿਹੜਾ ਉਦੇਪੁਰ ਸ਼ਹਿਰ ਤੋਂ ਬਾਹਰ ਵੱਲ ਨਿਕਲ ਕੇ ਤੇ ਆਪਾਂ ਆਪਣੇ ਅਗਲੇ ਸਫ਼ਰ ਭੀਲਵਾੜਾ ਵੱਲ ਨੂੰ ਵਧ ਰਹੇ ਹਾਂ। ਤੇ ਇਹ ਸੀ ਦੋਸਤੋ ਸ਼ਹਿਰ ਉਦੇਪੁਰ ਖੂਬਸੂਰਤ।
ਤਾਂ ਦੋਸਤੋ, ਕੱਲ੍ਹ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਆਪਾਂ ਭੀਲਵਾੜਾ ਦਾ ਸਫ਼ਰ ਸਾਂਝਾ ਕਰਾਂਗੇ। ਧੰਨਵਾਦ।